ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਆਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇੱਕ ਨੌਜਵਾਨ ਨੂੰ ਲਵ ਮੈਰਿਜ ਕਰਵਾਉਣੀ ਭਾਰੀ ਪੈ ਗਈ। ਜੀ ਹਾਂ, ਦੱਸ ਦਈਏ ਕਿ ਮਾਮਲਾ ਪਠਾਨਕੋਟ ਤੋਂ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਵੱਲੋਂ ਇੰਟਰਕਾਸਟ ਮੈਰਿਜ ਕਰਵਾਈ ਗਈ ਸੀ। ਤਾਂ ਕੁੜੀ ਦੇ ਪਰਿਵਾਰ ਵਾਲਿਆਂ ਦੇ ਵਿੱਚ ਇੰਨਾ ਕੁ ਜ਼ਿਆਦਾ ਗੁੱਸਾ ਸੀ ਕਿ ਉਸਨੇ ਘਰ ਦੇ ਵਿੱਚ ਲੜਕੇ ਦੇ ਘਰ ਆਣ ਕੇ ਤਾਂ ਪੂਰੇ ਘਰ ਨੂੰ ਜਿਹੜਾ ਆ ਉਹ ਅੱਗ ਲਾ ਦਿੱਤੀ ਗਈ। ਦੱਸ ਦਈਏ ਕਿ ਘਰ ਜਿਹੜਾ ਆ ਪੂਰਾ ਸੜ ਕੇ ਸਵਾਹ ਹੋ ਗਿਆ। ਦੱਸ ਦਈਏ ਕਿ ਲਵ ਮੈਰਿਜ ਕਰਵਾਈ ਸੀ ਲੜਕੇ ਨੇ ਆਊਟ ਆਫ ਕਾਸਟ ਜਾ ਕੇ, ਤਾਂ ਲੜਕੀ ਵਾਲੇ ਜਿਹੜੇ ਨੇ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਸਨ। ਤਾਂ ਦੱਸ ਦਈਏ ਕਿ ਇਸ ਦੀ ਸੂਚਨਾ, ਅੱਗ ਲੱਗਣ ਦੀ ਸੂਚਨਾ ਜਦੋਂ police ਨੂੰ ਮਿਲਦੀ ਆ ਤਾਂ police ਵੱਲੋਂ ਇਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ police ਵੱਲੋਂ ਕਿਹਾ ਗਿਆ ਕਿ ਅਗਰ ਟਾਈਮ ਰਹਿੰਦੇ ਅਗਰ ਇਲਾਕਾ ਨਿਵਾਸੀ ਅਗਰ ਫੋਨ ਨਾ ਕਰਦੇ ਤਾਂ ਹੋ ਸਕਦਾ ਸੀ ਪੂਰੇ ਪਿੰਡ ਨੂੰ ਜਿਹੜੀ ਆ ਉਹ ਅੱਗ ਲੱਗ ਸਕਦੀ ਸੀ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਤਿੰਨ ਜਾਣਿਆਂ ਨੂੰ, ਜਾਣੀ ਕਿ ਲੜਕੀ ਦੇ ਦਾਦਾ ਅਤੇ ਉਸ ਦੇ ਨਾਲ ਦੋ ਹੋਰ ਨੂੰ ਜਿਹੜਾ ਉਹ ਗ੍ਰਿਫਤਾਰ ਕਰਕੇ ਤਾਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਾਨੂੰ ਚੌਂਕੀ ਘਰੋਟੇ ਇਨਫੋਰਮੇਸ਼ਨ ਆਈ ਸੀ ਕਰੀਬ 5:30 ਵਜੇ ਕਿ ਇੱਕ ਘਰ ਨੂੰ ਕਿਸੇ ਵੱਲੋਂ ਅੱਗ ਲਗਾ ਦਿੱਤੀ ਗਈ ਹੈ। ਸਾਡੀ police ਫੋਰਸ ਤੁਰੰਤ ਮੌਕੇ ਤੇ ਪਹੁੰਚ ਕੇ ਤੇ ਜਾ ਕੇ ਦੇਖਿਆ ਵੀ ਉੱਥੇ ਅੱਗ ਲੱਗੀ ਹੋਈ ਸੀ ਤੇ police ਨੇ ਪਿੰਡ ਦੇ ਸਰਪੰਚ ਉਹਨਾਂ ਦਾ ਨਾਲ ਲੈ ਕੇ ਤੇ ਆਪਣੀ police ਫੋਰਸ ਦੀ ਮਦਦ ਨਾਲ ਸਭ ਤੋਂ ਪਹਿਲਾਂ ਤੇ ਉਹ ਅੱਗ ਬੁਝਾਈ। ਇਹ ਬੜਾ ਸ਼ਲਾਘਾਯੋਗ ਕੰਮ ਸੀਗਾ ਕਿ police ਨੇ ਆਪ ਅੱਗੇ ਹੋ ਕੇ ਪਾਣੀ ਢੋ ਢੋ ਕੇ ਉਹ ਅੱਗ ਬੁਝਾਈ ਤੇ ਜਿੰਨਾ ਵੱਧ ਤੋਂ ਵੱਧ ਬਚਾਅ ਕੀਤਾ ਜਾ ਸਕਦਾ ਉਹ ਕੀਤਾ ਗਿਆ, ਕਿਉਂਕਿ ਅੱਗ ਇੱਕ ਇਹੋ ਜਿਹੀ ਚੀਜ਼ ਆ, ਅੱਗ ਬਾਉਂਡਰੀ ਨਹੀਂ ਦੇਖਦੀ। ਹੋ ਸਕਦਾ ਉਹ ਇੱਕ ਘਰ ਤੋਂ ਦੂਜੇ ਘਰ ਤੱਕ ਚੱਲ ਜਾਂਦੀ, ਦੂਜੇ ਘਰ ਤੋਂ ਤੀਜੇ ਘਰ ਤੱਕ ਚੱਲ ਜਾਂਦੀ ਤੇ ਪਿੰਡ 'ਚ ਫੈਲ ਸਕਦੀ ਸੀ। ਤੇ ਇਹ ਮੈਂ ਸਮਝਦਾ ਕਿ punjab police ਨੇ ਬਹੁਤ ਮੌਕੇ ਨੂੰ ਦੇਖਦਿਆਂ ਹੋਇਆਂ ਬਹੁਤ ਸਮਝਦਾਰੀ ਵਾਲਾ ਕੰਮ ਕੀਤਾ। ਉਸ ਤੋਂ ਬਾਅਦ ਇਹ ਗੱਲ ਪਤਾ ਲੱਗੀ ਵੀ ਇਹ ਜਿਹੜੀ ਅੱਗ ਹੈ, ਇਹ ਇੱਕ ਓਨਰ ਕ੍ਰਾਈਮ ਸੀਗਾ, ਕਿਉਂਕਿ ਜਿਹੜੇ ਅੱਗ ਲਾਉਣ ਵਾਲੇ ਦੋਸ਼ੀ ਧਿਰ ਹੈ, ਉਹਨਾਂ ਦੀ ਲੜਕੀ ਜਿਹੜੀ ਹੈ ਸੋਨੀਆ, ਉਹ ਕਿਸੇ ਦੇ ਨਾਲ ਮਤਲਬ ਕਿ ਉਹਨੇ ਲਵ ਮੈਰਿਜ ਕਰਵਾ ਲਈ ਸੀ ਆਕਾਸ਼ ਨਾਮ ਦੇ ਲੜਕੇ ਦੇ ਨਾਲ, ਤੇ ਇਹਨਾਂ ਦਾ ਕਾਸਟ ਡਿਫਰੈਂਸ ਸੀਗਾ। ਤੇ ਜਦੋਂ ਇਹਨਾਂ ਨੂੰ ਕੱਲ੍ਹ ਪਤਾ ਲੱਗਿਆ ਵੀ ਇਹਨਾਂ ਨੇ ਸ਼ਾਦੀ ਕਰਾ ਲਈ ਹੈ ਤੇ ਆਊਟ ਆਫ ਮਤਲਬ ਕਿ ਗੁੱਸੇ ਦੇ ਵਿੱਚ ਆ ਕੇ ਜਿਹੜੇ ਦੋਸ਼ੀ ਧਿਰ ਹੈ, ਉਹਦੇ ਵਿੱਚ ਮੁੱਖ ਦੋਸ਼ੀ ਜਿਹੜਾ ਲੜਕੀ ਦਾ ਦਾਦਾ ਮੁਲਕ ਰਾਜ, ਇਹ ਉੱਥੇ ਮੌਕੇ ਤੇ ਗਿਆ ਤੇ ਇਹਨੇ ਉਹਨਾਂ ਦੇ ਘਰ ਨੂੰ ਜਾ ਕੇ ਅੱਗ ਲਗਾ ਦਿੱਤੀ ਹੈ। ਉਹਨੇ ਇਸ ਕੰਮ ਵਾਸਤੇ ਉਹਨੇ ਤੇਲ ਵੀ ਵਰਤਿਆ ਤੇ ਆਪਣੇ ਘਰੋਂ ਮਾਚਿਸ ਲੈ ਕੇ ਗਿਆ। ਤੇ ਇਮੀਡੀਏਟਲੀ police ਨੇ ਮਤਲਬ ਕਿ ਰਿਐਕਟ ਕਰਦਿਆਂ ਹੋਇਆਂ ਅਸੀਂ ਇਹ ਤੇ FIR number 131 ਜਿਹੜੀ ਆ BNS ਦੀਆਂ ਅਲੱਗ-ਅਲੱਗ ਧਾਰਾਵਾਂ ਵਿੱਚ ਤੇ ਪਲੱਸ SC ST act ਦੇ ਵਿੱਚ ਪਰਚਾ ਦਰਜ ਕੀਤਾ ਔਰ ਦੋਸ਼ੀ ਜਿਹੜੇ ਨੇ, ਜਿਹੜੇ ਮੁਦਈ ਨੇ ਤਿੰਨ ਦੋਸ਼ੀ ਬਾਈ ਨੇਮ ਲਿਖਵਾਏ ਸੀਗੇ, ਉਹਨਾਂ ਤਿੰਨਾਂ ਹੀ ਦੋਸ਼ੀਆਂ ਨੂੰ ਅਸੀਂ ਕੱਲ੍ਹ ਰਾਤ ਹੀ ਅਰੈਸਟ ਕਰ ਲਿਆ। ਔਰ ਸਾਡੀ ਪੂਰੀ ਕੋਸ਼ਿਸ਼ ਇਹ ਹੁੰਦੀ ਆ ਵੀ ਕੋਈ ਵੀ ਦੋਸ਼ੀ ਜਿਹੜਾ ਕਾਨੂੰਨ ਦੀ ਪਕੜ ਤੋਂ ਬਾਹਰ ਨਾ ਜਾਏ ਔਰ ਕੋਈ ਵੀ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਨਾ ਲਏ। ਤੇ ਕੁੱਲ ਮਿਲਾ ਕੇ ਅਸੀਂ ਜੋ ਕਾਰਵਾਈ ਬਣਦੀ ਹੈ ਦੋਸ਼ੀ ਧਿਰ ਦੇ ਉੱਤੇ, ਜੋ ਵਿਕਟਮ ਦਾ ਨੁਕਸਾਨ ਹੋਇਆ ਉਹਦੇ ਵਾਸਤੇ ਅਸੀਂ ਹਰ ਤਰ੍ਹਾਂ ਦੀ ਮਦਦ ਲਈ ਵਚਨਬੱਧ ਹਾਂ। ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਨੇ ਮੈਨੂੰ ਸਵੇਰੇ ਹੀ ਮੌਕੇ ਤੇ ਭੇਜ ਦਿੱਤਾ ਸੀ। ਕੱਲ੍ਹ ਰਾਤ ਤੋਂ ਹੀ ਅਸੀਂ ਇਹਦੇ ਉੱਤੇ ਕੰਮ ਕਰ ਰਹੇ ਹਾਂ ਔਰ ਮੈਂ ਨਿੱਜੀ ਤੌਰ ਤੇ ਪਿੰਡ ਦੇ ਵਿੱਚ ਵਿਜ਼ਿਟ ਵੀ ਕੀਤਾ, ਮੌਕਾ ਵੀ ਦੇਖਿਆ ਔਰ ਲੋਕਾਂ ਨੂੰ ਵੀ ਮਿਲਿਆ। ਲੋਕੀ ਬੜੇ ਕੋਆਪਰੇਟਿਵ ਨੇ, ਪਿੰਡ ਦੇ ਲੋਕ ਬੜੇ ਅੱਛੇ ਨੇ ਔਰ ਉਹ ਇਹੀ ਕਹਿ ਰਹੇ ਨੇ ਵੀ ਜਿਹੜਾ ਦੋਸ਼ੀ ਹੈ ਉਹਨੂੰ ਸਜ਼ਾ ਮਿਲੇ, ਜਿਹੜਾ ਦੋਸ਼ੀ ਨਹੀਂ ਹੈ ਉਹ ਬੇਕਸੂਰ ਹੈ, ਉਹਨੂੰ ਨਾ ਰਗੜਿਆ ਜਾਏ। ਤੇ ਅਸੀਂ ਵੀ ਇਹੀ ਚਾਹੁੰਦੇ ਹਾਂ ਕਾਨੂੰਨ ਦੇ ਰਖਵਾਲੇ ਹੋਣ ਦੇ ਨਾਤੇ ਵੀ ਜਿਹੜਾ ਦੋਸ਼ੀ ਹੈ ਉਹ ਆਪਣੀ ਕੋਈ ਕੀਤੇ ਦੀ ਕਾਨੂੰਨ ਮੁਤਾਬਕ ਸਜ਼ਾ ਲਏ ਤੇ ਆਮ ਬੰਦਾ ਜਿਹੜਾ ਉਹਦੇ ਵਿੱਚ ਲਪੇਟ 'ਚ ਨਾ ਆਏ। ਧੰਨਵਾਦ ਜੀ। ਇਹ ਪਿੰਡ ਸ਼ਾਮਲਾ ਵਿਖੇ ਕੱਲ੍ਹ।